ਮੈਨੂੰ ਲੱਗਦਾ ਪੌਣੇ ਦੇ ਇੰਜਨ ਦਾ ਕੰਮ ਹੋਣ ਵਾਲਾ, ਨਹੀਂ ਤਾਂ ਇੰਨਾ ਧੂੰਆਂ ਨਹੀਂ ਮਾਰਨਾ ਸੀ ਇਹਨੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ ਬੁਲਾਓ ਜੈਸ਼ ਤੁਸੀਂ ਵੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਆਪਾਂ ਪਿਛਲੇ ਦੋ ਦਿਨਾਂ ਤੋਂ ਦਿੱਲੀ ਗਏ ਸੀਗੇ ਤੇ ਜੈਸ਼ ਵਾਸਤੇ ਤੇ ਪਵਨ ਵਾਸਤੇ ਬਹੁਤ ਹੀ ਪਿਆਰੇ ਜਿਹੇ ਗਿਫਟ ਲੈ ਕੇ ਆਏ ਆ, ਸਸਤੇ ਸਸਤੇ ਗਿਫਟ ਲੈ ਕੇ ਆਏ। ਇਹ ਮਤਲਬ ਕਿ ਸ਼ਾਇਦ ਤੁਸੀਂ ਦੋਸਤੋ ਪਹਿਲਾਂ ਦੇਖੇ ਹੋਣ ਤੇ ਪਰ ਆਪਾਂ ਕਦੇ ਨਹੀਂ ਦੇਖੇ ਸੀ, ਐਵੇਂ ਤੁਹਾਨੂੰ ਝੂਠ ਮਾਰੀਏ।
ਹਾਂਜੀ,
ਤੇ
ਬਿਲਕੁਲ ਜੀ। ਤੇ ਆਪਾਂ ਅੱਜ ਤੁਹਾਡੇ ਨਾਲ ਐਕਸਪੀਰੀਅੰਸ ਸਾਂਝਾ ਕਰਨ ਲੱਗੇ ਹਾਂ, ਗਿਫਟ ਕਰਨ ਲੱਗੇ ਹਾਂ ਓਪਨ।
ਤੇ ਪਵਨ ਨੂੰ ਜਿਹੜਾ ਲੈ ਕੇ ਦਿੱਤਾ ਉਹ ਵੀ ਇਹਨੂੰ ਬਹੁਤ ਵਧੀਆ ਲੱਗਿਆ ਤੇ ਉਹ ਤੁਹਾਨੂੰ ਵੀ ਦੱਸ ਦਿਓ, ਭੈਣਾਂ ਦੇ ਕੰਮ ਆਊਗਾ ਤੇ ਭਰਾਵਾਂ ਦੇ ਵੀ ਕੰਮ ਆਊਗਾ ਜਿਹੜੇ ਮੇਰੇ ਵਰਗੇ ਵਿਚਾਰੇ ਕੰਮ ਧੰਦਾ ਕਰਦੇ ਆ ਘਰੇ।
ਤੇ ਤੁਸੀਂ ਬਿਲਕੁਲ ਜੀ, ਹਾਂਜੀ
ਆ ਮੇਰਾ
ਹਾਂਜੀ ਹਾਂਜੀ
ਤੇ ਇੱਕ ਜੈਸ਼ ਨੂੰ ਲੈ ਕੇ ਦਿੱਤਾ, ਇਹ ਤਾਂ ਬਾਹਲਾ ਸਪੈਸ਼ਲ ਚੀਜ਼ ਆ, ਐਡੀ ਕੀ ਜ਼ਿਆਦਾ ਸਪੈਸ਼ਲ ਚੀਜ਼ ਹੈ, ਦੇਖਣ 'ਚ ਖਿਡੌਣਾ, ਪਰ ਮਤਲਬ ਕਿ ਪਤਾ ਨਹੀਂ ਅੱਜ ਕੱਲ੍ਹ ਚਾਈਨਾ ਵਾਲੇ ਕੀ ਖੋਜਾਂ ਕਰਦੇ ਆ ਵੀ ਐਵੇਂ ਲੱਗਦਾ ਵੀ ਜਿਵੇਂ ਅਸਲੀ ਚੀਜ਼ ਹੁੰਦੀ ਹੈ।
ਆ ਵੇਖੋ,
ਹਾਂਜੀ।
ਚਲੋ
ਇਹ ਹੈ ਜੀ ਮੇਰਾ ਗਿਫਟ।
ਇਹ ਆ ਮੇਰਾ ਗਿਫਟ।
ਤੇ thank you.
ਹਾਂਜੀ, ਤੇ ਪਹਿਲਾਂ ਜੈਸ ਕੌਣ ਓਪਨ ਕਰੇ? ਪਹਿਲਾਂ ਕਰਦੇ ਪਾਪਾ ਦਾ thanks ਕਰੋ, thank you.
Thank you.
ਤੇ ਹੁਣ ਕਿਹੜਾ ਕਿਹਦਾ ਓਪਨ ਕਰੀਏ ਪਹਿਲਾਂ?
ਮੇਰਾ ਤੇਰਾ।
ਚਲ ਠੀਕ ਆ, ਪਹਿਲਾਂ ਮੈਂ ਆਪਦਾ ਹੀ ਓਪਨ ਕਰ ਲੈਂਦੀ ਆ ਗਿਫਟ ਜੀ। ਤੇ ਬਹੁਤ ਹੀ ਜਿਹੜਾ ਕਿ ਇਹ ਭੈਣਾਂ ਵਾਸਤੇ ਤੇ ਭਰਾਵਾਂ ਵਾਸਤੇ ਕੰਮ ਆਉਣ ਵਾਲੀ ਚੀਜ਼ ਆ, ਜਿਹੜੇ ਕਿ ਰਸੋਈ ਦੇ ਵਿੱਚ ਕੰਮ ਕਰਦੇ ਆ। ਤੇ ਆਹ ਵਾਲੀ ਚੀਜ਼ ਲੈ ਆਓ, ਕਿਉਂਕਿ ਹੁਣ ਗਰਮੀਆਂ ਹੋ ਗਈਆਂ ਜੀ ਸਟਾਰਟ, ਤੇ ਗਰਮੀ ਦੇ ਵਿੱਚ ਆਪਾਂ ਜਿਹੜਾ ਕਿ ਫੈਨ ਵੀ ਜਿਹੜਾ ਨਹੀਂ ਚਲਾ ਸਕਦੇ ਹੁੰਦੇ, ਕਿਉਂਕਿ ਆਪਣੇ ਗੈਸ ਆ ਜਿਹੜੀ ਹਨਾ ਬੁੱਝ ਜਾਂਦੀ ਆ।
ਬਿਲਕੁਲ।
ਛੋਟਾ ਏਸੀ ਕਹਿ ਲਓ ਇਹਨੂੰ, ਤੇ ਬਹੁਤ ਹੀ ਇਹਦੀ ਹਵਾ ਆਉਂਦੀ ਆ। ਤੇ ਸ਼ਾਇਦ
ਤੇ ਦੋਸਤੋ ਜੇ ਤੁਹਾਨੂੰ ਮੈਂ ਇਹਦਾ ਰੇਟ ਦੱਸਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ, ਸਿਰਫ ਦੋ ਸੌ ਰੁਪਏ ਦਾ ਆਇਆ ਇਹ।
ਹਾਂਜੀ ਬਿਲਕੁਲ ਜੀ। ਤੇ ਹੁਣ ਆਪਾਂ ਇਹਨੂੰ ਔਨ ਕਰ ਲਿਆ ਹੈਗਾ ਤੇ ਬਹੁਤ ਹੀ ਜ਼ਿਆਦਾ ਠੰਡੀ ਠੰਡੀ ਹਵਾ ਆ ਰਹੀ ਹੈ। ਇਹ ਹੁੰਦਾ ਜੀ ਚਾਰਜ, ਇਹਦੇ ਨਾਲ ਛੋਟੀ ਜਿਹੀ ਇੱਕ ਕੇਬਲ ਮਿਲੀ ਹੋਈ ਆ। ਤੇ ਮੈਨੂੰ ਤਾਂ ਇਹ ਮਤਲਬ ਕਿ ਬਹੁਤ ਹੀ ਵਧੀਆ ਲੱਗਿਆ। ਦੇਖੋ ਤੁਸੀਂ, ਜਿਹੜੇ ਕਿ ਮੇਰੇ ਵਾਲ ਆ ਪੂਰੇ ਉੱਡ ਰਹੇ ਆ, ਦੇਖੋ। ਬਾਕੀ ਬਹੁਤ ਸਾਰੀਆਂ ਭੈਣਾਂ ਇਹ ਯੂਜ਼ ਵੀ ਕਰਦੀਆਂ ਹੋਣਗੀਆਂ, ਕਿਉਂਕਿ ਆਪਾਂ ਨੂੰ ਥੋੜਾ ਜਿਹਾ ਲੇਟ ਹੀ ਪਤਾ ਲੱਗਦਾ ਚੀਜ਼ਾਂ ਬਾਰੇ, ਤੇ ਆਪਾਂ ਰਿਵਿਊ ਕਰ ਦਿੰਦੇ ਆ, ਤੇ ਬਹੁਤ ਸਾਰੇ ਭੈਣ ਭਰਾਵਾਂ ਨੂੰ ਹਨਾ ਨਹੀਂ ਵੀ ਪਤਾ ਹੁੰਦਾਗਾ। ਸੋ ਤੁਸੀਂ ਵੀ ਮੰਗਾ ਸਕਦੇ ਹੋ ਜੀ। ਇਹਦਾ ਨਾਮ ਹੈ ਜੀ ਵਾਇਰਲੈਸ ਹੈਗਿੰਗ ਨੈਕ ਫੈਨ, ਠੀਕ ਹੈ ਜੀ।
ਬਿਲਕੁਲ। ਤੇ ਦੋਸਤੋ ਜਿਹੜੀ ਆ ਜੈਸਿਕ ਵਾਸਤੇ ਕਾਰ ਲੈ ਕੇ ਆਏ ਆ, ਇਹ ਵੀ ਮੇਰਾ ਪਹਿਲਾ ਐਕਸਪੀਰੀਅੰਸ ਆ।
ਤੇ ਹੁਣ ਆਪਾਂ
ਤੇ ਤੁਸੀਂ ਵੀਡੀਓ ਦੇ ਸਟਾਰਟ ਦੇ ਵਿੱਚ ਦੇਖਿਆ ਵੀ ਧੂੰਆਂ ਕੱਢਦੀ ਹੈ, ਤੇ ਮੈਂ ਤਾਂ ਦੇਖ ਕੇ ਹੋ ਗਿਆ ਹੈਰਾਨ ਵੀ ਧੂੰਆਂ ਇਹ ਕਿਵੇਂ ਕੱਢਦੀ ਹੈ। ਤੇ ਅੱਜ ਤੁਹਾਨੂੰ ਵੀ ਦੱਸਦੇ ਹਾਂ, ਜੈਸ਼ ਦੱਸੂਗਾ ਵੀ ਧੂੰਆਂ ਕਿੱਥੋਂ ਕੱਢਦੀ ਹੈ ਤੇ ਕਿਹਦੇ ਨਾਲ ਕੱਢਦੀ ਹੈ।
ਹਾਂਜੀ ਬਿਲਕੁਲ ਜੀ। ਤੇ ਹੁਣ ਜੈਸ਼ ਇਹਨੂੰ ਕਰਨ ਲੱਗਿਆ ਜੀ ਓਪਨ, ਤੇ ਜੈਸ਼ ਬਹੁਤ ਖੁਸ਼ ਆ ਨਾ ਜੈਸ਼ਵਿਕ, ਸੰਗ ਵੀ ਰਿਹਾ ਜੈਸ਼ਵਿਕ।
ਹਾਂ ਕਰ ਲਓ ਕਰ ਲਓ ਓਪਨ ਪੁੱਤ। ਤੇ ਦੋਸਤੋ ਦਿੱਲੀ ਦਾ ਤੁਹਾਨੂੰ ਪਤਾ ਹੀ ਹੈ ਵੀ ਸਸਤੀਆਂ ਚੀਜ਼ਾਂ ਬਹੁਤ ਜ਼ਿਆਦੀਆਂ ਮਿਲਦੀਆਂ।
ਯੇ
ਹਾਂਜੀ
ਇਹ ਸਾਈਕਲ ਇਹ ਕਾਵਾ ਕਿੱਤਾ ਓਪਨ ਪੂਰਾ ਇਹ ਟੁੱਟਿਆ ਗਿਆ ਲੱਗਾ ਵੇ।
ਲਓ ਲਓ ਜੀ, ਚਲੋ ਕੋਈ ਗੱਲ ਨਹੀਂ, ਇਧਰੋਂ ਖੋਲੋ।
ਅੱਤੋਂ ਹੁਣੇ ਖੋਲਦਾ ਨੇ ਤਾਂ ਖਲੋਂਦੇ ਨੇ।
ਆਹ ਦੇਖੋ ਦੋਸਤੋ, ਧੂੰਆਂ ਨਿਕਲ ਰਿਹਾ ਗੱਡੀ ਦੇ ਵਿੱਚੋਂ ਤੇ ਸਾਨੂੰ ਤਾਂ ਸਮਝ ਨਹੀਂ ਆ ਰਹੀ ਵੀ ਕਿਵੇਂ ਨਿਕਲ ਰਿਹਾ, ਤੇ ਤੁਸੀਂ ਜ਼ਰੂਰ ਦੱਸਿਓ।
ਨਹੀਂ ਆ।
ਤੇ ਜੈਸ਼ ਨੂੰ ਵੀ ਪਤਾ ਹੈ। ਜੈਸ਼, ਕਿਵੇਂ ਕੱਢਦੀ ਧੂੰਆਂ?
ਇਹ ਸੋਹਣੀ ਲੱਗ ਰਹੀ ਆ ਮਤਲਬ ਕੀ ਹੈ ਨਾ, ਤੇ ਨਾਲੇ ਬੱਚੇ ਖੁਸ਼ ਵੀ ਆਏ, ਇਹਨਾਂ ਨੂੰ ਐਂ ਲੱਗਦਾ ਵੀ ਬਹੁਤ ਮਤਲਬ ਕਿ ਵੱਡੀ ਚੀਜ਼ ਲਿਆਤੀ ਵੀ ਧੂਏ ਧੂੰਆਂ ਵੀ ਕੱਢਦੀ ਆ ਨਾ ਗੱਡੀਆਂ, ਵੱਡੀਆਂ ਗੱਡੀਆਂ ਜਿਵੇਂ ਕੱਢਦੀਆਂ ਤੇ ਉਵੇਂ ਇਹਨਾਂ ਨੂੰ ਵੀ ਲੱਗਦਾ ਵੀ।
ਹਾਂ, ਧੂੰਆਂ ਕੱਢਣ ਵਾਲੀ। ਹਾਂ,
ਓਏ ਬੱਚਿਆਂ ਕੱਤਿਆਂ ਨਹੀਂ, ਬੱਚਿਆਂ ਕੱਤਿਆਂ ਨਾ ਪਿੱਛੋਂ ਤੂੰ ਆ ਕਰਦਾ ਦਿਆ, ਇਹ ਤਾਂ ਅੱਗੋਂ ਕਰਦਾ ਦੀ ਅੱਗੋਂ।
ਨਹੀਂ ਪੁੱਤ, ਇਹਦਾ ਇਹ ਪਿੱਛੇ ਕੱਢਦੀ ਹੈ,
ਇਹਦਾ ਅਗਲਾ ਹਿੱਸਾ ਆ ਵਾਲਾ ਪੁੱਤਾ, ਪਿਛਲਾ ਹੀ ਆ ਵਾਲਾ।
ਇਹ ਪਿਛਲਾ ਹਿੱਸਾ ਇਹ ਹੈ।
ਹਾਂ, ਮੈਨੂੰ ਪਤਾ ਪਿਛਲਾ ਤੋਂ ਪਾਣੀ ਬੇਟਾ ਇਸੀਲਿਏ।
ਅੱਛਾ, ਪਾਣੀ ਪਾਣੀ ਨਾਲ ਪੈਂਦਾ ਤਾਂ ਧੂੰਆਂ ਨਿਕਲਦਾ ਹੈ।
ਲੈ ਜੈਸ਼ਵਿਕ ਨੇ ਖੋਜ ਕਰਤੀ ਬਈ ਇਹਦੇ ਚ ਪਾਣੀ ਪੈਂਦਾ, ਪਾਣੀ ਦੀ ਜਿਹੜੀ ਇਹ ਭਾਫ ਨਿਕਲਦੀ ਆ ਬਾਹਰ।
ਆ ਵੇਖੋ।
ਬਿਲਕੁਲ, ਹਾਂ, ਠੀਕ ਠੀਕ ਹੈ ਦੋਸਤੋ। ਤੇ ਦੋਸਤੋ, ਇਹ ਸੀ ਸਾਡੇ ਦੋ ਅੱਜ। ਜੈਸ਼ ਵੀ ਖੁਸ਼ ਹੋ ਗਿਆ ਤੇ ਪਵਨ ਵੀ ਨਿੱਕੇ ਜਿਹੇ ਗਿਫਟ ਨਾਲ ਖੁਸ਼ ਹੋ ਗਈ।
ਤੇ ਇੱਕ ਜੈਸ਼ਵਿਕ ਦਾ ਹੋਰ ਜਿਹੜਾ ਸੋਹਣਾ ਜਿਹਾ ਨਿੱਕਾ ਜਿਹਾ ਗਿਫਟ ਆ, ਬਹੁਤ ਹੀ ਸਸਤਾ ਜਿਹੜਾ ਕੀ ਹੈ ਨਾ, ਪਰ ਉਹ ਬੱਚਿਆਂ ਵਾਸਤੇ ਬਹੁਤ ਵਧੀਆ ਐਕਟੀਵਿਟੀ ਆ।
ਹਾਂ,
ਚਲੋ ਬਣਾਓ ਫਿਰ ਡਿਜ਼ਾਈਨ।
ਆਹ ਦੇਖੋ ਦੋਸਤੋ।
ਇੱਕ ਥਾਂ ਤੇ ਮਤਲਬ ਕਿ ਬਸ ਪੈਨ ਤੁਸੀਂ ਇੱਕ ਥਾਂ ਤੇ ਰੱਖਣਾ ਤੇ ਜਿਹੜਾ ਚੱਕਰੀ ਨੂੰ ਥੋੜਾ ਜਿਹਾ ਫੜ ਲੈਣਾ, ਜਿਹੜਾ ਵੱਡਾ ਜਿਹੜਾ ਚੱਕਰਾ, ਤੇ ਇਸੇ ਤਰ੍ਹਾਂ ਜਿਹੜੇ ਕਿ ਆ ਦੇਖੋ ਕਿੱਡੀ ਸੋਹਣੀ ਡਰਾਇੰਗ ਬਣ ਰਹੀ ਹੈ ਇੱਕ ਤਰ੍ਹਾਂ ਦੀ। ਤੇ ਇਸੇ ਤਰ੍ਹਾਂ ਜਿੰਨੀਆਂ ਵੀ ਆ ਸਾਰੀਆਂ ਚੱਕਰੀਆਂ ਅਲੱਗ-ਅਲੱਗ ਡਿਜ਼ਾਈਨ ਬਣਾਉਂਦੀਆਂ। ਆਪਾਂ ਹੋਰ ਵੀ ਇੱਕ ਬਣਾ ਕੇ ਦਿਖਾ ਦਿੰਨੇ ਆ।
ਚੱਲ ਦੋਸਤੋ, ਐਂ ਤੁਸੀਂ ਰੱਖ ਲੈਣਾ ਇਹਨੂੰ ਤੇ ਇਹਦੇ ਵਿੱਚ ਕਿਸੇ ਵੀ ਸੁਰਾਖ ਦੇ ਵਿੱਚ ਤੁਸੀਂ ਆਹ ਮਤਲਬ ਕਿ ਆਹ ਪਾ ਲੈਣਾ।
ਚਾਹੀਦਾ ਮਤਲਬ ਕਿ ਹਿੱਲਣਾ ਨਹੀਂ ਚਾਹੀਦਾ।
ਹਾਂ, ਆਹ ਤੁਸੀਂ ਦੇਖੋ।
ਹੂੰ, ਕਿੰਨਾ ਸੋਹਣਾ ਬਣ ਗਿਆ ਵਾਲਾ।
ਹੂੰ, ਆਹ ਡਿਜ਼ਾਈਨ ਦੇਖੋ ਕਿੱਡਾ ਸੋਹਣਾ ਟਾਇਰ ਬਣ ਗਿਆ ਇਹਦਾ।
ਹੂੰ,
ਤੇ ਇਹਦੇ ਚ ਹੋਰ ਕਿਸੇ ਚ ਇੱਥੇ ਇੱਧਰ।
ਅਲੱਗ-ਅਲੱਗ ਚ ਹੈ, ਮਤਲਬ ਅਲੱਗ-ਅਲੱਗ ਸ਼ੇਪ ਚ ਆਪਾਂ ਹਨਾ ਅਲੱਗ-ਅਲੱਗ ਕਰਾਂਗੇ, ਅਲੱਗ-ਅਲੱਗ ਡਿਜ਼ਾਈਨ ਬਣਦਾ।
ਹੂੰ, ਤੇ ਦੋਸਤੋ, ਇੱਕ ਆਹ ਪ੍ਰੋਡਕਟ ਸੀਗਾ ਜਿਹੜਾ ਦਿਨੇ ਚਾਰਜ ਹੋ ਜਾਂਦਾ ਤੇ ਰਾਤ ਨੂੰ ਸਾਰੀ ਰਾਤ ਤੇ ਲਾਈਟਾਂ ਜਗਦੀਆਂ। ਤੇ ਅਸੀਂ ਇਹ ਵੀ ਸਾਡੇ ਦੋ ਤਿੰਨ ਦਿਨ ਹੋ ਗਏ ਲੱਗੇ ਨੂੰ ਘਰੇ ਤੇ ਬਹੁਤ ਹੀ ਵਧੀਆ ਬੈਕਅਪ ਆ, ਸਾਰੀ ਰਾਤ ਮਤਲਬ ਕਿ ਕੱਢ ਜਾਂਦਾ, ਸਵੇਰੇ ਤੜਕੇ ਆਪੇ ਬੰਦ ਹੋ ਜਾਂਦਾ।
ਹਾਂਜੀ ਹਾਂਜੀ, ਜਦੋਂ ਹਨੇਰਾ ਹੋ ਗਿਆ ਇਹ ਆਪੇ ਚੱਲ ਪੂਗਾ। ਤੇ
ਤੇ ਘਰਾਂ ਦੇ ਵਿੱਚ ਵੀ ਕੰਮ ਆ ਸਕਦਾ, ਤੇ ਸਪੈਸ਼ਲੀ ਉਹ ਕਿਸਾਨਾਂ ਦੇ ਜਿਨ੍ਹਾਂ ਦੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਚੋਰੀਆਂ ਹੁੰਦੀਆਂ, ਉਹ ਆਪਣੇ ਖੇਤਾਂ ਦੇ ਵਿੱਚ ਦੋ ਦੋ ਚਾਰ ਚਾਰ ਖੇਤਾਂ ਦੇ ਵਿੱਚ ਮਤਲਬ ਕਿ ਲਾ ਦਿਓ, ਥੱਲੇ ਗੱਡੇ ਜਾਂਦੇ ਆ ਤੇ ਲੋਕ ਚੋਰ ਜਿਹੜਾ ਆਊਗਾ ਉਹਨੂੰ ਚੋਰੀ ਕਰਨ ਲੱਗਿਆ ਐਂ ਲੱਗੂਗਾ ਵੀ ਇੱਥੇ ਕੋਈ ਖੇਤ ਕੋਈ ਆਪਦੀ ਵਾਰੀ ਲਾ ਰਿਹਾ ਜਾਂ ਕੁਛ, ਤੇ ਦਿਨੇ ਆਪੇ ਚੱਲ ਪੈਣਾ ਤੇ ਆਪੇ ਬੰਦ ਹੋ ਜਾਣਾ ਇਹਨੇ।
ਬਿਲ ਹਾਂਜੀ ਹਾਂਜੀ, ਨਾਲ ਬਿਲਕੁਲ ਸਸਤੀ ਚੀਜ਼ ਆ। ਤੇ ਇਹੀ ਸੀ ਆਪਣਾ ਅੱਜ ਛੋਟਾ ਜਿਹਾ ਵਲੌਗ ਅੱਜ ਦਾ।
ਤੇ।
ਤੇ ਸੋਚਿਆ ਕਾਫੀ ਦਿਨ ਹੋ ਗਏ ਆਪਾਂ ਤੁਹਾਡੇ ਨਾਲ ਕੋਈ ਮਤਲਬ ਕਿ ਵਲੌਗ ਵੀ ਨਹੀਂ ਪਾਇਆ, ਗੱਲਾਂ ਬਾਤਾਂ ਵੀ ਨਹੀਂ ਕੀਤੀਆਂ ਗੀਆਂ।